ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। ਤੇ ਬਈ ਅੱਜ ਆਪਾਂ ਨੇ ਸੀਵਰੇਜ ਦਾ ਕਨੈਕਸ਼ਨ ਕਰਨ ਵਾਸਤੇ ਆਏ ਹੋਏ ਹਾਂ। ਤੇ ਕਿਹੜੀ ਜਗ੍ਹਾ ਆਏ ਹੋਏ ਆ? ਰਣਜੀਤ ਨਗਰ ਦਾ ਏਰੀਆ ਬਾਈ, NRI society ਵੱਜਦੀ ਆ ਇਹ, ਤੇ ਖਰੜ ਪੈਂਦਾ ਆਪਣਾ ਏਰੀਆ। ਤੇ ਬਈ ਇੱਥੇ ਆਪਾਂ ਨੇ ਹਫ਼ਤਾ ਪਹਿਲਾਂ ਪਾਣੀ ਦਾ ਕਨੈਕਸ਼ਨ ਕਰਕੇ ਗਏ ਤੇ ਆਹ ਸਾਹਮਣੇ ਦੇਖੀ ਜਾਂਦੇ ਤੁਸੀਂ ਸੜਕ ਪੱਟੀ ਹੋਈ ਹੈ। ਤੇ ਬਾਈ ਕਹਿੰਦੇ ਵੀ ਅੱਜ ਸੀਵਰੇਜ ਦਾ ਵੀ ਕਨੈਕਸ਼ਨ ਕਰ ਦਿਓ ਤਾਂ ਕਿ ਅਸੀਂ ਰਿਹਾਇਸ਼ ਕਰ ਸਕੀਏ ਕੋਠੀ ਦੇ ਵਿੱਚ। ਤੇ ਬਾਈ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਦੁਬਾਰਾ ਤੋਂ ਇੱਕ ਵਾਰੀ ਫੇਰ MANI PLUMBER ਦੀ ਸਤਿ ਸ੍ਰੀ ਅਕਾਲ ਜੀ। ਤੇ ਬਾਈ ਅੱਜ ਆਪਣਾ ਜਿਹੜਾ ਟਾਰਗੇਟ ਹੈ ਸੀਵਰੇਜ ਦਾ ਕਨੈਕਸ਼ਨ ਹੌਦੀ ਦੇ ਵਿੱਚ ਜੋੜਨਾ ਹੈ। ਤੇ ਇੱਥੇ ਆਪਾਂ ਨਵੇਂ ਆਏ ਆ ਬਾਈ ਗਲੀ 'ਚ, ਇੱਧਰ ਪਤਾ ਨਹੀਂ ਹੈ ਆਪਾਂ ਨੂੰ ਇੱਧਰ ਆਈਡੀਆ। ਆਪਾਂ ਨੇ ਪਹਿਲਾਂ ਕਦੇ ਕਨੈਕਸ਼ਨ ਉਰੇ ਦਾ ਪਾਣੀ ਦਾ ਤੇ ਸੀਵਰੇਜ ਦਾ ਕਰਿਆ ਏ। ਪਾਣੀ ਦਾ ਆਪਾਂ ਨੇ ਕਰਿਆ ਤਾਂ ਹੁਣੀ ਪੁੱਛ ਗਿੱਲ ਕਰਕੇ। ਤੇ ਸੀਵਰੇਜ ਦਾ ਬਾਈ ਇੱਥੇ ਆਪਣਾ ਗੱਭੇ ਲਾਈਨ ਪਾਈ ਹੋਈ ਹੈ ਤੇ ਗਟਰ ਬਣਿਆ ਹੋਇਆ, ਉਹਦੇ 'ਚ ਦੇਖਦੇ ਹਾਂ, ਜੋੜਦੇ ਹਾਂ। ਪਹਿਲਾਂ ਫਿਲਹਾਲ ਲੱਭਦੇ ਹਾਂ ਆਪਣਾ ਗਟਰ। ਗਟਰ ਲੱਭ ਗਿਆ, ਫਿਰ ਉਹਦੇ 'ਚ ਕਰੂੰਗਾ ਕਨੈਕਸ਼ਨ। ਤੇ ਬਾਈ ਕਹਿੰਦਾ ਤਾਂ ਲਾਈਨ 'ਚ ਜਿੱਦਾਂ ਤੁਹਾਨੂੰ ਠੀਕ ਲੱਗਦਾ ਲਾਈਨ 'ਚ ਕਰਨਾ ਲਾਈਨ 'ਚ ਕਰ ਦਿਓ ਤੇ ਗਟਰ 'ਚ ਕਰਨਾ ਗਟਰ 'ਚ ਕਰ ਦਿਓ। ਪਾਣੀ ਦਾ ਕਨੈਕਸ਼ਨ ਬਾਈ ਜਿੱਦਣ ਅਸੀਂ ਕਰਿਆ ਤਾਂ ਬਾਬੂ ਕਹਿੰਦਾ ਉਰੇ ਕੰਧ ਆਈ ਤੀ ਨਾ, ਤੂੰ ਕਹਿੰਦਾ ਜਿੱਦਣ ਆਪਾਂ ਨੇ ਕਨੈਕਸ਼ਨ ਕਰਿਆ ਤਾ, ਤੇ ਉਹ ਬਾਈ ਉਰੇ ਮੇਰੇ ਖਿਆਲ ਨਾਲ ਚੈਂਬਰ ਬਣਿਆ ਹੋਇਆ ਬੜਾ, ਕਮੇਟੀ ਵਾਲਿਆਂ ਨੇ ਬਣਾਇਆ ਹੋਇਆ ਸੀਵਰੇਜ ਦਾ। ਤੇ ਉੱਥੇ ਉਹਦੇ ਵਿੱਚ ਆਪਾਂ ਨੂੰ ਕੰਧ ਮਿਲ ਗਈ ਤੀ, ਉਹ ਜਿਹੜੇ 9 ਬਾਈ 9 ਦੀ ਚਣਾਈ ਲਾ ਕੇ ਬਣਾਇਆ ਹੁੰਦਾ ਨਾ ਚੈਂਬਰ ਸੀਵਰੇਜ ਦਾ, ਉਹਦੀ ਕੰਧ ਆ ਗਈ ਤੀ। ਤੇ ਹੋ ਸਕਦਾ ਬਾਈ ਇੱਥੇ ਹੀ ਆਪਣਾ ਸੀਵਰੇਜ ਦਾ ਗਟਰ ਬਣਿਆ ਹੋਵੇ। ਤੇ ਇਹ ਨਾਲ ਸਾਹਮਣੇ ਘਰ ਵਾਲਿਆਂ ਦਾ ਵੀ ਕਨੈਕਸ਼ਨ ਦਾ ਸੀਵਰੇਜ ਦਾ ਇੱਧਰ ਜੁੜਿਆ ਹੋਇਆ ਤਾਂ ਤਿਰਛੀ ਪਾਈਪਾਂ ਦਿਖਾਈਆਂ ਤੁਹਾਨੂੰ ਆਪਾਂ ਨੇ ਪਹਿਲਾਂ ਵੀ ਵੀਡੀਓ 'ਚ ਵੀ ਉਹ ਪਾਈਪ ਆ ਗਏ ਸੀਵਰੇਜ ਦੇ, ਤਾਂ ਕਰਕੇ ਆਪਾਂ ਨੂੰ ਟੋਆ ਇੱਧਰ ਖੁੱਲ੍ਹਾ ਕਰਨਾ ਪਿਆ। ਤਾਂ ਉਹ ਹੋ ਸਕਦਾ ਬਈ ਇੱਥੇ ਗਟਰ ਹੋਵੇ, ਤਾਂ ਕਰਕੇ ਆਪਾਂ ਨੂੰ ਅੱਜ ਪਟਾਈ ਐਂ ਤਿਰਛੀ ਕਰਨੀ ਪੈਣੀ ਹੈ। ਤਿਰਛੀ ਕਾਹਤੇ ਕਰਨੀ ਪੈਣੀ ਹੈ ਬਾਈ? ਉਹ ਪਾਈਪ ਨਾ ਆਪਣਾ ਕੱਢਿਆ ਹੋਇਆ ਬਾਹਰ ਸੀਵਰੇਜ ਦਾ ਪਹਿਲਾਂ ਵਾਲੇ ਪਲੰਬਰਾਂ ਨੇ, ਅੰਦਰ ਹੌਦੀ ਬਣਾ ਕੇ ਤੁਹਾਨੂੰ ਪਹਿਲਾਂ ਵੀ ਦਿਖਾਇਆ ਤਾਂ ਆਪਾਂ ਨੇ ਵੀਡੀਓ 'ਚ, ਹੌਦੀ ਬਣੀ ਹੋਈ ਅੰਦਰ। ਤੇ ਉਹ ਸਾਹਮਣੇ ਜਿਹੜਾ ਤੁਸੀਂ ਦੇਖਿਆ ਨੇ ਮਿੱਟੀ 'ਚ ਦਬਿਆ, ਉਹ ਪਾਈਪ ਕੱਢਿਆ ਹੋਇਆ ਬਾਹਰ ਸੀਵਰੇਜ ਦਾ। ਤੇ ਇੱਥੇ ਆਪਾਂ ਪਟਾਈ ਕਰਕੇ ਅੱਜ ਉੱਥੇ ਗਟਰ ਲੱਭ ਗਿਆ, ਜਦ ਆਪਾਂ ਉਹਦੇ 'ਚ ਜੋੜੂਗੇ। ਤੇ ਆਪਣਾ ਅੱਜ ਦਾ ਬਾਈ ਟਾਰਗੇਟ ਇਹੀ ਹੈ, ਆਪਾਂ ਨੇ ਸੀਵਰੇਜ ਦਾ ਕਨੈਕਸ਼ਨ ਅੱਜ ਕੰਪਲੀਟ ਕਰਨਾ ਬਾਈਆਂ ਦਾ, ਚਾਲੂ ਕਰਕੇ ਦੇਣਾ ਹੈ। ਤੇ ਪਾਣੀ ਦਾ ਆਪਾਂ ਨੇ ਪਹਿਲਾਂ ਹੀ ਪਿਛਲੇ ਹਫ਼ਤੇ ਚਾਲੂ ਕਰਕੇ ਗਏ ਤੇ ਕਨੈਕਸ਼ਨ। ਅੱਜ ਦੇ ਦਿਨ ਦਾ ਆਪਣਾ ਟਾਰਗੇਟ ਇਹੀ ਹੈ ਬਾਈ। ਤੇ ਬਾਈ ਬਣੇ ਰਹੋ ਵੀਡੀਓ ਦੇ ਨਾਲ ਪੂਰੀ, ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰੂੰਗੇ ਅੱਜ ਦੀ ਵੀਡੀਓ ਵਿੱਚ। ਗਟਰ ਦੀ ਬਾਈ ਸੈਲਫ ਮਿਲ ਗਈ ਆਪਾਂ ਨੂੰ, ਤੇ ਇਹਦੇ ਥੱਲੇ ਇਹ ਐਂਡ ਹੈ, ਇਹ ਐਸ ਲੋਟ ਬਣਿਆ ਹੋਇਆ ਆਪਣਾ। ਢੱਕਣ ਇਹਦਾ ਬਾਈ ਪਰਲੇ ਪਾਸੇ ਹੋ ਸਕਦਾ, ਤੇ ਇੱਥੇ ਸੈਲਫ ਪਾਈ ਹੁੰਦੀ ਜਿਹੜੀ ਉੱਪਰ ਢੱਕਣ ਰੱਖ ਕੇ, ਉਹ ਆ ਗਈ। ਤੇ ਪਟਾਈ ਚੱਲੀ ਜਾਂਦੀ ਹੈ, ਸ਼ੁਰੂ ਹੋ ਗਈ ਆਪਣੀ ਪਟਾਈ। ਪਰਲੇ ਪਾਸੇ ਲੋਕ ਟਾਇਲ ਲੱਗੀ ਤੇ ਉਹ ਪੱਟੀ 3 ਫੁੱਟ ਉੱਧਰ ਛੱਡ ਕੇ ਲੋਕ ਟਾਇਲ ਲੱਗੀ ਵੀ, ਉਹ ਪੱਟਤੀ। ਤੇ ਪਾਈਪ ਕੱਢੀ ਹੋਈ ਹੈ ਬਾਹਰ ਸੀਵਰੇਜ।
ਤੇ ਥੱਲੇ ਬਾਈ ਉੱਪਰ ਲੁੱਕ ਪਾਈ ਹੋਈ ਹੈ ਤੇ ਥੱਲੇ ਮੋਟਾ ਗਟਕਾ ਪਾਇਆ ਹੋਇਆ, ਤਾਂ ਕਰਕੇ ਹਿਲਟੀ ਨਾਲ ਪਟਾਈ ਹੋ ਰਹੀ ਹੈ ਤੇ ਕਹੀ ਨਾਲ ਬਾਹਰ ਕੱਢ ਰਹੇ ਹਾਂ ਅਸੀਂ। ਆਹ ਸਾਰਾ ਹੀ ਮੋਟਾ ਗਟਕਾ ਪਾਇਆ ਹੋਇਆ, ਪਹਿਲਾਂ ਦੀ ਪੁਰਾਣੀ ਸੜਕ ਬਣੀ ਹੋਈ ਹੈ, ਅੱਜ ਕੱਲ੍ਹ ਤਾਂ ਬਰੀਕ ਗਟਕੀ ਜਿਹੀ ਪੈ ਜਾਂਦੀ ਹੁੰਦੀ ਹੈ। ਤੇ ਪਹਿਲਾਂ ਵਾਲੀ ਸੜਕ 'ਚ ਇੱਦਾਂ ਮੋਟਾ ਗਟਕਾ ਪਾਉਂਦੇ ਤੇ ਮੋਟਾ ਮੋਟਾ ਪੱਥਰ। ਤੇ ਬਾਈ ਕਹੀ ਨਾਲ ਪੱਟਣਾ ਔਖਾ ਥੋੜ੍ਹਾ ਜਿਹਾ, ਚਲੋ ਹਿਲਟੀ ਦਾ ਫਾਇਦਾ, ਮੈਂ ਕਿਹਾ ਚਲੋ ਲੈ ਲੈਂਦੇ ਹਾਂ, ਹਿਲਟੀ ਨਾਲ ਪਟਾਈ ਸੌਖੀ ਹੋ ਜਾਂਦੀ ਹੈ। ਤੇ ਬਾਬੂ ਆਪਣਾ ਲੱਗਿਆ ਹੋਇਆ ਹਿਲਟੀ ਨਾਲ ਪਟਾਈ ਕਰਨ। ਤੇ ਬਾਈ ਇੱਥੇ ਆਪਾਂ ਖੱਡਾ ਮਾਰ ਕੇ ਉਹ ਪਾਈਪ ਇੱਥੇ ਹੀ ਜੋੜੂਗੇ ਸੀਵਰੇਜ ਦੀ। ਇੱਥੇ ਥੱਲੇ 9 ਇੰਚ ਕੰਧ ਹੋ ਗਈ ਲੱਗੀ ਵੀ, ਆਪਾਂ ਸਾਈਡ ਤੇ ਹੀ ਇਹਦਾ ਖੱਡਾ ਮਾਰ ਕੇ ਜੋੜੂਗੇ ਕਨੈਕਸ਼ਨ ਵਿੱਚ ਸੀਵਰੇਜ ਦਾ। ਸੀਵਰੇਜ ਦਾ ਗਟਰ ਬਾਈ ਖਾਲੀ ਹੋਇਆ, ਭਰਿਆ ਵਾ ਨਹੀਂ ਤਾਂ ਹੈਗਾ। ਖੱਡਾ ਮਾਰ ਲਿਆ ਆਪਾਂ ਨੇ ਤੇ ਪੈਪ ਨਾਪ ਕੇ ਕੱਟੀ ਜਾਂਦਾ ਬਾਬੂ। ਡਬਲ ਅਪ ਸੈੱਟ ਪਾ ਕੇ ਜੋੜੂਗੇ ਪੈਪ ਆਪਾਂ। ਤੇ ਥੱਲੇ ਰੇਨ ਵਾਟਰ ਦੀ ਲਾਈਨ ਆ ਗਈ ਬਾਈ, ਤਾਂ ਕਰਕੇ ਬਹੁਤਾ ਡੂੰਘਾ ਹੋਣਾ ਨਹੀਂ ਪੈਪ। ਫਿਰ ਵੀ ਬਾਬੂ ਫੁੱਟ ਫੁੱਟ ਦਾ ਹੋਏਗਾ ਡੂੰਘਾ, 1.5-1.5 ਫੁੱਟ ਸੜਕ ਲੈਵਲ ਤੇ, 1.5-1.5 ਫੁੱਟ ਬਾਈ ਡੂੰਘਾ ਹੋ ਗਿਆ ਪੈਪ ਆਪਣਾ। 45 ਡਿਗਰੀ ਬੈਂਡ ਲੱਗੂਗੇ ਦੋ ਮੂਹਰੇ, ਕਿਉਂਕਿ ਉਹ ਬਾਹਰ ਦੇ ਅੰਦਰ ਤੇ ਪੈਪ ਉੱਚੀ ਆਈ ਵੀ ਹੈ। 1 ਮਿੰਟ ਰੁਕ ਜਾ ਬਾਬੂ। ਕਿੱਥੇ ਫਸ ਗਿਆ ਮੂਹਰੇ? ਹੈਂ?
पीछे करी, पीछे।
ਹੋ ਗਿਆ। ਪੈਪ ਆਪਣੀ ਫੁੱਲ ਬਟਾ ਫੁੱਲ ਢਾਲ ਚ ਆ ਗਈ ਹੈ ਨਾ। ਸਲੋਸ਼ਨ ਵੀ ਲਿਆਂਦਾ ਵਾ।
वो कुआं है, समुंदर, समुंदर है साला। जल ऊपर भी जा सकता है, जल ਥੱਲੇ भी जा सकता है। ना, ला, ला,
ਇੱਕ ਵਾਰੀ ਲੱਗਣਾ ਹੁਣ ਠੋਕ ਕੇ।
मेरे को लग रहा है वो ही चला गया।
ਹੋ ਗਿਆ?
ਨਹੀਂ।
ਇਹ ਥੋੜ੍ਹਾ ਜਿਹਾ ਗਲਤ ਹੋ ਗਿਆ ਯਾਰ ਕੰਮ, ਫੋਰਮੈਨ।
ऐसे ना तार तूर मारने में सीधा जाएगा, एल्बो में तार नहीं बचती ना, मशीन से साफ करते हैं वो पाइपें पड़ती है।
ਸੀਵਰੇਜ ਦੀ ਪਾਈਪ ਜੁੜ ਗਈ ਬਾਈ ਆਪਣੀ ਮੇਨ ਗਟਰ ਦੇ ਵਿੱਚ।
वो तो नीचे बजरी डाल देना।
ਤੇ ਹੁਣ ਬਜਰੀ ਦਾ ਕੰਮ ਕਰਦੇ ਆ। ਪਾ ਦੇ, ਪਾ ਦੇ, ਮਾਰ ਦੇ ਕੰਡੀ। ਬਜਰੀ ਚੱਲ ਰਹੀ ਹੈ ਬਾਈ, ਬਜਰੀ ਦੀ ਢੁਆਈ। ਸੀਵਰੇਜ ਦਾ ਕਨੈਕਸ਼ਨ ਬਾਈ ਆਪਣਾ ਅੱਜ ਦਾ ਹੋ ਗਿਆ ਤੇ ਬਸ ਬਜਰੀ ਦਾ ਕੰਮ ਰਹਿ ਗਿਆ ਪਾਉਣ ਤੇ। ਤੇ ਬਾਈ ਇਸੇ ਦੇ ਨਾਲ ਆਪਾਂ ਅੱਜ ਦੀ ਵੀਡੀਓ ਦੀ ਸਮਾਪਤੀ ਕਰੂੰਗੇ ਇੱਥੇ ਓ। ਫਿਰ ਕੱਲ੍ਹ ਨੂੰ ਨਵੇਂ ਬਲੌਗ ਦੀ ਤਿਆਰੀ ਕਰੂੰਗੇ, ਮਿਲੂੰਗੇ ਤੁਹਾਡੇ ਨਾਲ ਨਵੇਂ ਬਲੌਗ ਵਿੱਚ। ਤੇ ਬਾਈ ਅੱਜ ਦੀ ਵੀਡੀਓ ਵਿੱਚ ਇੰਨਾ ਕੁ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।